ਪੀਲਾ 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 ਹੁਣ ਚੋਜ ਕਰਦੀਆਂ ਨੇ। ਖੜ ਜਾ ਨੀ। ਬਸ ਪਿਆ ਪਿੱਤ ਨਿਬੜ ਗਿਆ। ਹਜੇ ਅੱਧ ਵਿਚਾਲਾ ਪਿਆ ਸੂਟ ਦਾ ਤੇ ਭਰਨੀ ਨੇ ਦੋ ਸਿਆਉਣਾ। ਇਹ ਕਿੰਨੀ ਗਰਮੀ ਹੈ।
ਮੈਂ ਸੌਦਾ ਲੈ ਕੇ ਆਈ ਹਾਂ, ਫੀਟਰ ਤੇ ਧਰ ਕੇ ਆਈ ਹਾਂ। ਦੇਖਦੀ ਹਾਂ ਘਰੇ ਜਾ ਕੇ ਪਸ਼ੂਆਂ ਨੂੰ ਪਾਣੀ ਤਾਂ ਨਹੀਂ ਪਿਆਇਆ ਕਿ ਨਾ। ਪਰਮਜੀਤ, ਪਾਣੀ ਪੂਣੀ ਪਿਆਇਆ ਕਿ ਨਾ ਪਸ਼ੂਆਂ ਨੂੰ? ਮੈਨੂੰ ਤਾਂ ਲੱਗਦਾ ਪਾਣੀ ਨਹੀਂ ਪਿਆਇਆ ਹੈਗਾ। ਕਿੱਧਰ ਭੱਗ ਗਈ ਉਹ? ਦੀਦੀ ਤਾਂ ਹੈ ਨਹੀਂ ਕਿਤੇ। ਪਸ਼ੂ ਮੈਂ ਤਾਂ ਉਹੀ ਲਾ ਦੇਣੇ ਖੜੇ ਪਾਣੀ ਤੋਂ ਵੀ ਨਾ। ਉਹ ਗਾਂ ਵੀ ਗਾਂ ਗਰਮੀ ਚ ਬੰਨੀ ਪਈ ਹੈਗੀ। ਦੇਖਦੀ ਹਾਂ ਪਰਮਜੀਤ ਨੂੰ, ਪਈ ਹੋਊਗੀ ਤਾਂ ਉਹਦਾ ਤਾਂ ਨਹੀਂ ਪਤਾ ਪਈ ਹੋਵੇ ਪੱਖੇ ਲਾਈ। ਜਾ ਕੇ ਦੇਖਦੀ ਹਾਂ ਮੈਂ। ਹੁਣ ਪਰਮਜੀਤ, ਪਾਣੀ ਨਹੀਂ ਪਿਆਇਆ ਪਸ਼ੂਆਂ ਨੂੰ?
ਪਿਆ ਤਾਂ ਮੰਮੀ ਪਾਣੀ।
ਮੈਂ ਤਾਂ ਦੇਖਿਆ ਨਹੀਂ ਪਿਆਇਆ।
ਆ ਗਏ ਤੁਸੀਂ?
ਹਾਂ।
ਹਾਂ, ਪਿਆ ਆਈ ਮੈਂ। ਉਹ ਦੇ ਦੇਖ ਲਓ ਤੁਸੀਂ ਉੱਥੇ ਬੱਠਲ ਉੱਥੇ ਹੀ ਪਿਆ ਹਜੇ, ਮੈਂ ਚੱਕ ਕੇ ਵੀ ਨਹੀਂ ਆਈ।
ਨਾਲ ਮੈਂ ਸਮਾਨ ਲਿਆਈ, ਸੌਦਾ ਲਿਆਈ।
ਮੈਂ ਸੂਟ ਜਿਹਾ ਅੱਧ ਵਿਚਾਲਾ ਜਿਹਾ ਹੋਇਆ ਪਿਆ ਸੀ, ਮੈਂ ਕਿਹਾ ਬਣਾ ਦਾਂ ਚੱਲ।
ਕਿਹੜੇ ਤੂੰ ਸੂਟ ਤੇ ਆਵੇਂਗੀ?
ਸੂਟ ਬਸ ਮੈਂ ਥੋੜਾ ਹੀ ਰਹਿ ਗਿਆ ਬਣਾਉਣ ਵਾਲਾ, ਮੈਂ ਪਾਣੀ ਪਿਆ ਕੇ ਆਈ ਹਾਂ ਹੁਣੀ ਮੈਂ।
ਪਰਮਜੀਤ, ਕਿ ਪਈ ਰਹੀ ਪੱਖਾ ਲਾ ਕੇ?
ਹਾਂ ਮੰਮੀ। ਬਸ ਨਾ ਨਾ, ਪਈ ਕਿੱਥੇ ਰਹੀ ਕੰਮ।
ਮੈਨੂੰ ਪਤਾ ਹੀ ਹੈ ਤੇਰਾ, ਪਈ ਗਈ ਹੋਵੇਂਗੀ।
ਨਹੀਂ ਨਹੀਂ, ਮੈਂ ਕੰਮ ਕਰਕੇ ਪਹਿਲਾਂ ਪਹਿਲਾਂ ਮੈਂ ਸ਼ਰਟ ਬਣਾਈ, ਬਸ ਹੁਣ ਥੋੜਾ ਜਿਹਾ ਰਹਿ ਗਿਆ ਸੂਟ, ਮੈਂ ਕਿਹਾ ਚੱਲ ਬਣਾ ਲੈਣੇ।
ਗਰਮੀ ਬਾਹਲਾ ਮੰਨਦੀ ਆ ਤੂੰ। ਸਮਾਨ ਮੈਂ ਸਾਰਾ ਲਿਆਈ, ਹੋਰ ਦੇਖ ਲੈ।
ਲੈ ਆਏ?
ਹਾਂ।
ਚਲ ਵਧੀਆ ਕੀਤਾ, ਨਾਲ ਲੈ ਜਾਂਦੇ ਮੈਨੂੰ ਤੁਸੀਂ, ਸੂਟ ਦਵਾ ਲਿਆਉਂਦੇ ਇੱਕ।
ਸੂਟ ਫਿਰ ਜੀ ਕਣਕ ਤਾਂ ਆ ਜਾਂਦੀ, ਸਾਨੂੰ ਤਾਂ ਪਹਿਲਾਂ ਹੀ ਭਾਰੀ ਬਣ ਜਾਂਦੀ ਸੂਟਾਂ ਦੀ।
ਇਹ ਹੁਣ ਗਰਮੀ ਵਾਲੇ ਲਿਆਉਣੇ ਸੀ ਮੰਮੀ।
ਤੁਹਾਡੇ ਤਾਂ ਲੋਟ ਹੀ ਨਹੀਂ ਆਉਂਦੇ।
ਇਹ ਤਾਂ ਹੁਣ ਘਰੇ ਜੇ ਪਏ ਸੀ, ਕੱਟ ਲਏ ਚੱਲ।
ਚਲ ਕੋਈ ਨਹੀਂ, ਫੇਰ ਲਿਆ ਦਿਆਂਗੇ।
ਹਮ। ਤੇ ਸਮਾਨ ਸਾਰਾ ਲੈ ਆਏ?
ਸਾਰਾ ਸਮਾਨ ਲਿਆਈ ਮੈਂ।
ਜਿੰਨਾ ਲਿਖ ਕੇ ਦਿੱਤਾ ਸੀ ਸਾਰਾ ਹੀ ਲੈ ਆਏ?
ਹਾਂ ਹਾਂ।
ਮਸਾਲੇ ਮਸੂਲੇ ਉਹੀ ਲੈ ਆਏ ਜਿਹੜੇ ਐਮ ਡੀ ਐਚ ਦੇ ਕਿਹਾ ਸੀ ਤੁਹਾਨੂੰ?
ਮਸਾਲਿਆਂ ਤੋਂ ਕੀ ਕਰਾਉਣਾਗਾ?
ਤੇ ਫਿਰ ਮੰਮੀ ਸਬਜ਼ੀ ਨਹੀਂ ਬਣਦੀ ਵਧੀਆ।
ਕੁਛ ਨਹੀਂ ਹੁੰਦਾ, ਵਧੀਆ ਬਣ ਵਧੀਆ ਬਣ ਜੂਗੀ, ਕੁਛ ਨਹੀਂ ਹੁੰਦਾ।
ਮਸਾਲੇ ਬਿਨਾਂ ਕਿਹੜੀ ਸਬਜ਼ੀ ਬਣਦੀ ਆ? ਨਾ ਹੀ ਐਤਕੀ ਪਿਹਾਇਆ ਪੁਹਾਇਆ ਕੁਛ, ਆਪਾਂ ਅੱਗੇ ਧਨੀਆ ਵਗੈਰਾ ਪਿਹਾ ਲੈਂਦੇ।
ਚਲ ਕੋਈ ਨਹੀਂ, ਕਿ ਡੰਗ ਲਾ ਲਓ।
ਇਹ ਤਾਂ ਫਿਰ ਹੁਣ ਡੰਗ ਤਾਂ ਲਾਈ ਜਾਂਦੇ ਆ।
ਕਾਹਤੇ ਆਏ ਮੰਮੀ ਤੁਸੀਂ?
ਮੈਂ ਬੱਸ ਤੇ ਆਈ ਹੈਗੀ।
ਅੱਛਾ।
ਫਿਰ ਸਬਜ਼ੀ ਸੁਬਜੀ?
ਸਬਜ਼ੀ ਮੰਮੀ ਬਸ ਤੋੜੀ ਪਈ ਹੈਗੀ, ਕੱਟਦੀ ਆ ਮੈਂ ਤੁਹਾਡੇ ਪਿੱਛੋਂ।
ਅੱਛਾ,
ਬਾਅਦ ਚੋਂ ਫਿਰ ਮੈਂ ਸਬਜ਼ੀ ਸੁਬਜੀ ਤੋੜ ਕੇ ਲੈ ਕੇ ਆਈ, ਫਿਰ ਸੂਟ ਕੱਟਿਆ, ਫਿਰ ਥੋੜਾ ਜਿਹਾ ਬਣਾਇਆ, ਫਿਰ ਮੱਝਾਂ ਮੁੱਝਾਂ ਨੀਰਾ ਨੂਰਾ ਪਾਇਆ, ਹੁਣ ਪਾਣੀ ਪਿਆ ਕੇ ਹਟੀ ਆ।
ਫਿਰ ਸਬਜ਼ੀ ਤਾਂ ਹੁਣ ਬਣਾਉਣੀ ਪਊਗੀ। ਹੁਣ ਸੂਟੀ ਸੇ ਆਈ ਜਾਵੇਂਗੀ ਬੈਠੀ?
ਨਹੀਂ, ਬਸ ਸੂਟ ਤਾਂ ਸਿਉਂਤਾ ਗਿਆ, ਥੋੜਾ ਹੀ ਰਹਿ ਗਿਆ ਹੁਣ।
ਟਾਈਮ ਨਾਲ ਬਣਾ ਲਿਆ ਕਰੋ, ਗਰਮੀ ਆ ਨਾ।
ਨਹੀਂ, ਬਸ ਹੁਣ ਬਣਾਉਣੀ ਆ ਬਸ ਸਬਜ਼ੀ, ਰੋਟੀ ਬਣਾਉਣੀ ਆ ਬਸ ਹੁਣ ਤਾਂ। ਹਮ। ਤੇ ਭੀੜ ਕਾਫੀ ਹੋਊਗੀ ਅੱਜ ਤਾਂ ਬੱਸ 'ਚ ਵੀ ਹਨਾ, ਬਾਹਲੀ ਭੀੜ ਹੁੰਦੀ, ਗਰਮੀ ਵੀ ਬਾਹਲੀ ਆ, ਸਹੀ ਗੱਲ ਆ।
ਵਾਧੂ ਭੀੜ ਸੀ, ਗਰਮੀ ਵੀ ਬਾਹਲੀ ਸੀ ਪਰਮਜੀਤ। ਮਸਾਂ ਆਈਆਂ ਮੈਂ ਤਾਂ ਘਰੇ।
ਇੱਕ ਸਰਦਾ ਨੀ ਬੱਸਾਂ ਤੇ ਹਨਾ ਚੜੇ ਹੋਏ ਨਾ,
ਹੋਰ
ਕੋਈ ਹਾਲ ਹੀਲਾ ਹੀ ਨਹੀਂ।
ਬਾਹਲੀ ਗਰਮੀ ਆ।
ਜਵਾਕ ਸਕੂਲੋਂ ਆਉਂਦੇ ਆ, ਗਰਮੀ ਨਾਲ ਐ ਬੁਰਾ ਹਾਲ ਹੋਇਆ ਹੁੰਦਾ ਵਿਚਾਰਿਆਂ ਦਾ।
ਠੰਡੇ ਠੁੰਡੇ ਵੀ ਲੈ ਕੇ ਮੈਂ ਤਾਂ ਲਿਆਉਣੇ ਸੀਗੇ, ਬਸ ਪੈਸੇ ਬਾਹਲੇ ਲੱਗ ਗਏ ਸਭ ਤੇ।
ਅੱਛਾ, ਲੈ ਕੇ ਨਹੀਂ ਆਏ? ਤੇ ਸਾਰਾ ਸਮਾਨ ਤੁਹਾਨੂੰ ਲਿਖ ਕੇ ਦਿੱਤਾ ਸੀ ਮੰਮੀ, ਵੀ ਕੋਈ ਆ ਕਰ ਜਾਂਦਾ ਹਨਾ, ਸਰਦਾ ਹੀ ਨਹੀਂ ਗਾ ਇਹ ਚੀਜ਼ਾਂ ਬਿਨਾਂ।
ਪੰਦਰਾਂ ਸੋਲਾਂ ਹਜ਼ਾਰ ਦਾ ਸਮਾਨ ਲਿਆ ਤਾਂ ਹਜੇ ਹੁਣ ਤੁਸੀਂ ਤਾਂ ਲਿਖੀ ਜਾਉਂਗੀਆਂ।
ਨਹੀਂ ਫਿਰ ਮੰਮੀ ਠੰਡੇ ਠੁੰਡੇ ਤਾਂ ਲੈ ਕੇ ਆਉਣੇ ਸੀ, ਕੋਈ ਆ ਜਾਂਦਾ ਭੈਣ ਭਾਈ, ਫਿਰ ਜਰਕ ਦੇ ਦੁਕਾਨ ਤੇ ਭੱਜਣਾ ਪੈਂਦਾ ਆਪਾਂ ਨੂੰ।
ਫਿਰ ਜਿੰਨੇ ਕੁ ਪੈਸੇ ਮੇਰੇ ਕੋਲ ਹੈਗੇ ਸੀ ਮੈਂ ਲਾਇਆ ਹੀ। ਕੋਈ ਨਾ, ਆਪਾਂ ਫੇਰ ਲਿਆਵਾਂਗੇ।
ਉਦੋਂ ਤੁਸੀਂ ਕਹਿੰਦੇ ਸਾਰਾ ਸਮਾਨ ਲਿਖ ਦੋ, ਫਿਰ ਸਾਰਾ ਸਮਾਨ ਤਾਂ ਹੀ ਲਿਖਤਾ ਸੀ ਨਾ। ਹਮ। ਚਲੋ, ਬਰਫ ਲਿਆਂਦੀ ਮੰਮੀ?
ਮੈਂ ਹਾਂ ਲਿਆਂਦੀ, ਨਿੱਕੀ ਨਿੱਕੀ ਪੈਟਕ ਜਿਹੀ ਲਿਆਈ ਆ ਮੈਂ ਤਾਂ।
ਕਿਉਂ, ਤੁਸੀਂ ਉਹ ਲਿਆਉਣਾ ਸੀ, ਲਿਕੁਇਡ ਲਿਆਉਣਾ ਸੀ ਮੰਮੀ, ਉਹਦੇ 'ਚ ਤਾਂ ਲਿਕੁਇਡ ਪੈਂਦਾ ਉਹ ਮਸ਼ੀਨ 'ਚ ਤਾਂ।
ਸੋਡਾ ਨਹੀਂ ਸਿਆਪਾ ਲੋਟ ਆਉਂਦਾ,
ਟੌਪ ਲੋਡ ਵਾਲੀ 'ਚ ਤਾਂ ਉਹੀ ਪਊਗਾ ਨਾ।
ਬਸ ਇਹੀ ਪਾ ਲਓ ਹੁਣ, ਮੈਥੋਂ ਨਹੀਂ ਲੋਟ ਆਉਂਦਾ ਤੁਹਾਡਾ।
ਮੰਮੀ ਫਿਰ ਇਹ ਸਾਰੇ ਕੱਪੜੇ ਖਰਾਬ ਕਰ ਦਿੰਦੀ ਹੈ ਨਾ, ਨਾਲੇ ਮਸ਼ੀਨ ਖਰਾਬ ਹੁੰਦੀ ਹੈ ਉਹਦੇ ਨਾਲ ਉਹ।
ਕੁਛ ਨਹੀਂ ਖਰਾਬ ਹੁੰਦੇ। ਹੁਣ ਤਾਂ ਸੁਭਾਅ ਪੈ ਗਿਆ ਹੁਣ ਚੰਗੀਆਂ ਚੀਜ਼ਾਂ ਦਾ, ਮੈਂ ਕਿੱਥੋਂ ਲਿਆ ਕੇ ਦੇਵਾਂ
ਫਿਰ ਮੰਮੀ ਉਹਦੇ 'ਚ ਤਾਂ ਉਹੀ ਪੈਂਦੀ ਹੈ ਨਾ, ਉਹਦੇ 'ਚ ਤਾਂ ਇਹ ਕੰਮ ਨਹੀਂ ਕਰਦੀ ਹੈਗੀ, ਉੱਤੇ ਜੇ ਜੰਮ ਜਾਂਦੀ ਹੈ ਸਾਰੇ ਕੱਪੜਿਆਂ ਦੇ।
ਫਿਰ? ਮੈਂ ਤਾਂ ਹੁਣ ਚਲ ਕੋਈ ਨਹੀਂ, ਉਹਦੇ ਨਾਲ ਹੀ ਡੰਗ ਲਾ ਲਓ। ਕੁਛ ਨਹੀਂ ਹੁੰਦਾ, ਕਿਤੇ ਨਹੀਂ ਜਾਂਦੀ,
ਮੇਰੀ ਮਸ਼ੀਨ ਨਾ ਜਮੀ ਖਰਾਬ ਹੋ ਗਈ ਹੁਣ, ਕੱਪੜਿਆਂ ਵਾਲੀ ਹੁੰਦੀ ਜਾਂਦੀ ਹੈਗੀ। ਨਾਲੇ ਉਹਨਾਂ ਨੂੰ ਕਹਿਣਾ ਸੀਗਾ ਸਰਵਿਸ ਕਰ ਜਾਂਦੇ ਉਹਦੀ ਇੱਕ ਵਾਰੀ, ਉਹ ਪੁੜੀ ਜਿਹੀ ਪਾਉਂਦੇ ਹੁੰਦੇ ਨਾ ਪਾਊਚ ਜਿਹਾ, ਉਹ ਪਾ ਜਾਂਦੇ।
ਕੁਛ ਨਹੀਂ ਹੁੰਦਾ, ਕਿ ਰਾਹੀਂ ਧੋ ਲਓ।
ਚਲੋ ਧੋ ਲਾਂਗੇ ਮੰਮੀ।
ਇਹਨੇ ਤਾਂ ਕੱਪੜੇ ਨਹੀਂ ਲੋਟ ਆਉਂਦੇ ਸਿਉਣੇ, ਕਿਹੜੇ ਕੰਮ ਕਰਨਗੀਆਂ? ਰੋਟੀ ਤੱਕ ਵੇਲਾ ਹੋ ਗਿਆ, ਕੀ ਪਤਾ ਕਦੋਂ ਉੱਠਣਗੀਆਂ ਹੁਣ। ਹਨੇਰਾ ਨਾ ਹੋ ਜੀ ਰੋਟੀ ਨੂੰ, ਕੋਈ ਦਾਲ ਪਾਣੀ ਵੀ ਚੀਰਨਾ ਹੋਊ ਜੇ। ਤੇ ਗੰਢੇ ਲਿਆਉਣੇ, ਗੰਢਿਆਂ ਵਾਲੀ ਦਾਲ ਹੀ ਬਣਾਵਾਂਗੇ। ਤੂੰ ਮਾਂ ਨਾਲ ਬੈਠੀ ਹੈਗੀ, ਪਕੌੜੇ ਪਕੌੜੇ ਬਣਾਏ ਹੋਣਗੇ ਮੈਨੂੰ ਤਾਂ ਲੱਗਦੀ ਹੈ। ਦੇਖਾਂ, ਦੇਖਦੀ ਹਾਂ ਬਸ ਨੀਰਾ ਨੂਰਾ ਪਾ ਕੇ ਨਾ। ਮੈਂ ਸਭ ਝੱਕ ਜਾਂਦੀਆਂ ਨੇ, ਪਾਇਆ ਨੀ ਲੱਗਦਾ ਨੀਰਾ ਮੈਨੂੰ ਤਾਂ। ਮੈਂ ਤਾਂ ਅੰਦਰ ਬੈਠੀ ਆ ਮਾਂ ਨਾਲ, ਮੇਰੀਆਂ ਝੱਕੀ ਜਾਂਦੀਆਂ ਨੇ ਤਾਂ ਖੜੀਆਂ। ਹੁਣ ਪਈ ਹੈ ਤੂੜੀ ਪਾਈ, ਦੇਖਦੀ ਹਾਂ ਮੈਂ ਨੀਰਾ।
ਪਾਇਆ ਨਹੀਂ ਹੈਗਾ ਨੀਰਾ, ਮੈਂ ਪਾਉਣੀ ਆ ਬਾਲਟੀ ਲਿਆ ਕੇ। ਪਾਇਆ ਨਹੀਂ ਹੈਗਾ। ਵਿਚਾਰੀਆਂ ਭੁੱਖੀਆਂ ਖੜੀਆਂ ਨੇ। ਲੈ ਮੋਨਾ ਅੰਦਰ ਬੈਠੀ ਹੈਗੀ, ਝਾਕੀਆਂ ਦੀਆਂ ਖੜੀਆਂ ਮੈਸਾਂ ਤਾਂ ਸੁੱਕੀ ਤੂੜੀ ਪਈ ਆ ਉਵੇਂ। ਮੈਂ ਦੇਖਦੀ ਹਾਂ ਪਰਮਜੀਤ ਨੂੰ ਕੀ ਕਰਦੀ ਹੈਗੀ। ਮਸ਼ੀਨ ਤੇ ਬੈਠੀ ਹੋਊਗੀ। ਦੇਖਦੀ ਹਾਂ ਪਰਮਜੀਤ ਨੂੰ। ਹੁਣ ਨੀਰਾ ਪਾਇਆ ਨੀ ਪਰਮਜੀਤ ਅੰਦਰ ਹੀ ਬੈਠੀ ਆ।
ਪਾਇਆ ਸੀ ਮੰਮੀ, ਪਾਇਆ ਗਾ ਨਹੀਂ।
ਮੈਂ ਪਾ ਕੇ ਆਈ ਹਾਂ ਹੁਣ ਹੱਥ ਮਾਰ ਕੇ।
ਨੀਰਾ ਪਾ ਕੇ ਮੱਝਾਂ ਨੂੰ ਪਾਣੀ ਪਿਆ ਕੇ ਮੈਂ ਹੁਣ ਬੈਠੀ ਆ ਇੱਥੇ। ਪਹਿਲਾਂ ਨੀਰਾ ਪਾਇਆ, ਫਿਰ ਪਾਣੀ ਪਿਆਇਆ ਮੈਂ ਮੈਂ ਫਿਰ ਦੁਬਾਰਾ ਸੂਟ ਤੇ ਬਹਿ ਗਈ।
ਉਹ ਮਸ਼ੀਨ ਤੇ ਬੈਠੀ ਹੋ ਮੈਂ ਮੇਰਾ ਸਦਾ ਝਾਕੀਆਂ ਦੇ ਮੇਰੇ ਨੂੰ ਦੇਖ ਕੇ।
ਉਹ ਨਹੀਂ, ਸੂਟ ਤਾਂ ਹੁਣ ਸਿਆਉਣਾ ਹੀ ਹੈ। ਜੇ ਸੂਟ ਨਹੀਂ ਸਿਆਉਂਦੀ ਫਿਰ ਜੇ ਸਿਮਿਆਉਣੇ ਆ ਫਿਰ ਤੁਸੀਂ ਕਹਿੰਦੇ ਸਮਿਆਈ ਵਾਲੀ ਹੋ ਗਈ ਵੀ ਸਮਿਆਈ ਮਹਿੰਗੀ ਹੈ।
ਅੰਦਰ ਹੀ ਬੈਠੀ ਰਹਿੰਦੀ ਹਾਂ।
ਪਿਆ ਕੇ ਮੰਮੀ ਤੁਹਾਨੂੰ ਆਦਤ ਨਹੀਂ, ਤੁਹਾਨੂੰ ਆਦਤ ਹੈ।
ਚਾਰ ਦਿਨ ਹੋ ਗਏ ਨੇ ਸੂਟ ਸਿਆਈਆਂ ਤੈਨੂੰ, ਇਹ ਨਹੀਂ
ਪਹਿਲਾਂ ਤੁਹਾਡਾ ਸੂਟ ਸਿਉਂਦਾ ਹੈਗਾ, ਤੁਹਾਨੂੰ ਆਦਤ ਹੀ ਹੈਗੀ ਮੇਰੀਆਂ ਗੱਲਾਂ ਕੰਮਾਂ 'ਚ ਨਗੋਚਾਂ ਪਿਆ ਪਿਆ ਸਾਰਾ ਕੁਝ ਕਰਿਆ ਹੋਇਆ।
ਮੈਂ ਸਾਨੂੰ ਭੁੱਖੀਆਂ ਖੜੀਆਂ ਨੇ ਮੇਰੇ ਆਉਂਦੀ ਨੂੰ। ਅਰੇ ਨੀਰਾ ਹੁਣ ਪਾ ਕੇ ਆਈ ਹਾਂ ਮੈਂ।
ਕੋਈ ਨੀਰਾ ਪਾ ਕੇ ਆਈ ਆ ਪਹਿਲਾਂ ਮੈਂ, ਪੁੱਛ ਲਓ ਚਾਹੇ ਉਧਰੋਂ।
ਮੈਨੂੰ ਤਾਂ ਲੱਗਦੀ ਨਹੀਂ ਉਹ ਖੜੀਆਂ ਨੇ।
ਪਾਪੇ ਨੂੰ ਪੁੱਛ ਲਓ, ਪਾਪਾ ਬਾਹਰ ਹੀ ਬੈਠਾ ਸੀ ਉੱਥੇ ਤੇ ਮੈਂ ਨੀਰਾ ਪਾ ਕੇ ਆਈ ਹਾਂ। ਨੀਰਾ ਤਾਂ ਹੁਣ ਮੈਨੂੰ ਪਤਾ ਹੀ ਹੈ ਮੰਮੀ, ਇੰਨਾ ਤਾਂ ਮੈਨੂੰ ਪਤਾ ਹੀ ਹੈ ਵੀ ਨੀਰੇ ਦਾ ਟਾਈਮ ਹੋ ਗਿਆ, ਮੈਂ ਨੀਰਾ ਪਾਵਾਂ। ਪਾਣੀ ਦੇ ਟਾਈਮ ਤੇ ਮੈਂ ਪਾਣੀ ਵੀ ਪਿਆ ਕੇ ਆਈ ਹਾਂ।
ਨਿਬੇੜਦੀ ਨਹੀਂ ਕਰਦੀ ਨੀ ਕੱਪੜਿਆਂ ਨੂੰ।
ਕੱਪੜੇ ਹੁਣ ਲੈ ਮੈਂ ਡੇਢ- ਦੋ ਸੂਟ ਬਣਾਏ ਆ, ਕੱਲ ਦੀ ਲੱਗੀ ਆ, ਦੋ ਬਣ ਗਏ ਹੁਣ। ਕੰਮ ਵੀ ਕਰਦੀ ਆ ਮੈਂ ਘਰ ਦਾ ਵਿੱਚ ਦੀ।
ਕੀ ਕਰੇਗਾ?
ਤਾਂ ਨਹੀਂ ਮੈਂ ਕੱਲੇ ਕੱਪੜੇ।
ਦਾਲ ਨਹੀਂ ਪਾਣੀ ਨੂੰ ਹੁਣ ਮੈਂ ਕੱਢ ਲਿਆਈ ਹੈਗੀ ਜੀ।
ਨਹੀਂ, ਮੈਂ ਹੁਣ ਸਬਜ਼ੀ ਕੱਟ ਲੂੰਗੀ, ਤੁਸੀਂ ਬਹਿ ਜਾਓ। ਤੁਹਾਨੂੰ ਤਾਂ ਕਿਹਾ ਹੀ ਨਹੀਂ ਮੈਂ ਸੰਨੀ ਪਾ ਕੇ ਆਓ। ਪਾ ਕੇ ਆਈ ਹੋਈ ਆ ਮੈਂ, ਸਾਰਾ ਕੁਝ ਨਿਬੇੜਿਆ ਹੋਇਆ ਮੇਰਾ। ਮੈਂ ਫੇਰ
ਮੈਂ ਸੰਦੌਰਾ ਮੂੰਹ ਚੱਕ ਕਰਕੇ ਮੈਂ ਦੇਖ ਕੇ ਉਹਦੀ।
ਨਹੀਂ, ਤੁਹਾਨੂੰ ਆਦਤ ਹੈ ਨਾ ਫਿਰ ਆਪ, ਜਿੰਨਾ ਚਿਰ ਤੁਸੀਂ ਜਾਓ ਨਾ ਤੁਹਾਨੂੰ ਸਬਰ ਨਹੀਂ ਆਉਂਦਾ, ਮੱਝਾਂ 'ਚ ਜਾਣ ਦੀ ਆਦਤ ਪਈ ਹੋਈ ਹੈ। ਜੇ ਸੂਟ ਸਮਿਆਉਣੇ ਆ ਕਹਿੰਦੇ ਵੀ ਸੂਟ ਸਮਿਆ ਕੇ ਲਿਆ ਕੇ ਜਦੋਂ ਮੁੱਦਤਾਂ ਦਾ ਪਿਆ ਤਾਂ ਫਿਰ ਕਹਿ ਦਿੰਦੇ ਹੋ ਸਮਿਆਈ ਵਾਲੀ ਮਹਿੰਗੀ ਆ ਭਾਈ, ਘਰੇ ਸਿਉਂ ਲਓ, ਫਿਰ ਤੁਸੀਂ ਐਂ ਕਹਿ ਦਿੰਦੇ ਹੋ।
ਨਿਬੜਦੇ ਤਾਂ ਹੈ ਨਹੀਂ ਕੱਪੜੇ ਤੇ ਤੋਂ।
ਤੇ ਨਿਬੜਦੇ ਕਿਉਂ ਨਹੀਂ ਹੈਗੇ ਇਹ? ਜਦੋਂ ਬੈ- ਫਿਰ ਵੀ ਟਾਈਮ 'ਚ ਟਾਈਮ ਕੱਢ ਕੇ ਬਹਿਨੀ ਆ। ਕੱਲ ਤੁਹਾਡਾ ਸੂਟ ਸਿਉਂਤਾ, ਅੱਜ ਮੈਂ ਆਪਦਾ ਸਿਉਂ ਲਿਆ। ਜਮਾ ਵਿਹਲਾ ਹੋਵੇ ਫਿਰ ਤਾਂ ਬੰਦਾ ਦੋ ਸੂਟ ਬਣਾ ਲੇ। ਹੁਣ ਇੱਕ ਸੂਟ ਹੀ ਬਣੂਗਾ, ਇੱਕ ਸੂਟ ਹੀ ਬਣੂਗਾ ਇੱਥੋਂ ਤੱਕ।
ਮੈਂ ਤਾਂ ਮੰਡੀ ਜਾ ਕੇ
ਕੰਮ ਵੀ ਕਰਦੀ ਆ ਮੈਂ ਘਰ ਦੇ ਕਿੰਨੇ ਹੁੰਦੇ ਆ।
ਮੰਡੀ ਜਾ ਕੇ ਵੀ ਆ ਗਈ ਮੈਂ ਤਾਂ।
ਫਿਰ ਮੰਮੀ ਤੁਸੀਂ ਕੱਲਾ ਮੰਡੀ ਗਏ ਹੋ ਨਾ, ਘਰੇ ਕੋਈ ਕੰਮ ਨਹੀਂ ਸੀ ਨਾ। ਘਰੇ ਕੰਮ ਤਾਂ ਸਾਰੇ ਛੱਡ ਗਏ ਸੀ ਨਾ ਤੁਸੀਂ ਉਵੇਂ ਹੀ। ਝਾੜੂ ਪੋਚਾ ਵੀ ਛੱਡ ਗਏ ਸੀ, ਭਾਂਡੇ ਵੀ, ਸ- ਸਾਰਾ ਕੰਮ ਹੀ ਪਿਆ ਸੀ।
ਮੈਂ ਨਾ ਕੁਝ ਕਿੱਥੋਂ ਕਰਕੇ ਦੇਣਾ ਤੁਹਾਨੂੰ, ਝਾੜੂ ਪੋਚੇ ਵੀ ਦੇ ਦੇਣਾ ਮੰਡੀ ਜਾ।
ਨਹੀਂ ਫਿਰ ਕੰਮ ਤੁਸੀਂ ਐ ਕਹਿੰਦੇ ਹੋ ਵੀ ਕਰਿਆ ਨਹੀਂ ਕੋਈ ਕੰਮ। ਕੰਮ
ਤੇ ਤੂੰ ਤਾਂ ਜਮੀ ਛੱਡ ਜਾਓਗੇ ਕੰਮ।
ਕੰਮ ਸਾਰੇ ਕੀਤੇ ਹੈਗੇ।
ਮੈਥੋਂ ਨਹੀਂ ਹੁੰਦਾ ਇੰਨਾ ਕੰਮ ਤੁਹਾਡੇ ਮੂਹਰੇ।
ਸੋਨੂੰ ਕਹਿੰਦਾ ਕੌਣ ਆ ਵੀ ਤੁਸੀਂ ਕਰੋ?
ਤੁਹਾਨੂੰ ਆਦਤ ਪਈ ਹੋਈ ਹੈ। ਮੈਂ ਤੁਹਾਨੂੰ ਤੋਰਿਆ ਹੁਣ ਵੀ ਮੱਝਾਂ 'ਚ ਜਾਓ ਤੁਸੀਂ। ਮੈਂ ਸਾਰਾ ਕੁਝ ਕਰਕੇ ਆਈ ਹਾਂ, ਬਸ ਹੁਣ ਧਾਰ ਕੱਢਣੀ ਹੈ, ਹੁਣ ਧਾਰ ਕੱਢ ਲੂੰਗੀ ਮੈਂ। ਜਦੋਂ ਤੁਸੀਂ ਦੁੱਧ ਸਾਂਭਣਾ ਉਹ ਤੁਸੀਂ ਸਾਂਭ ਲਿਓ।
ਜੇ ਨੀਰਾ ਹੀ ਨਾ ਪਾਇਆ, ਮੈਂ ਦੁੱਧ ਕਿੱਥੋਂ ਦੇਣਗੀਆਂ?
ਪਾਇਆ ਮੰਮੀ, ਨੀਰਾ ਪਾਇਆ, ਕਿਉਂ ਨਹੀਂਗਾ?
ਮਨਜੀਤ ਕਿੱਧਰ ਗਿਆ ਗਾ?
ਉਹ ਮੈਨੂੰ ਲੱਗਦਾ ਇੱਥੇ ਹੀ ਗਏ ਹੋਣਗੇ ਮੰਮੀ, ਬਣਾ ਵਾਲੀ ਨਾ ਗਏ ਹੋਣ ਜਾਂ ਬਹਿਣੀ ਵਾਲੇ ਗਏ ਹੋਣਗੇ। ਮੋਟਰਸਾਈਕਲ ਕਹਿੰਦੇ ਸੀ ਖਰਾਬ ਹੋ ਗਿਆ, ਪਾਪੇ ਨੂੰ ਕਹੀ ਜਾਂਦੇ ਸੀਗੇ।
ਤੇ ਫਿਰ ਕੀ ਲੈਣ ਗਿਆ?
ਤੁਹਾਨੂੰ ਡੀਕ ਡੂਕ ਕੇ ਗਏ ਆ, ਪੈਸੇ ਮੰਗਦੇ ਸੀਗੇ, ਕਹਿੰਦੇ ਮੋਟਰਸਾਈਕਲ ਖਰਾਬ ਹੋ ਗਿਆ।
ਤੁਹਾਡੇ ਤਾਂ ਪੈਸੇ ਲੋਟ ਹੀ ਨਹੀਂ ਆਉਂਦੇ।
ਤੇ ਮੰਮੀ ਇਹਦਾ ਕਿਸੇ ਦੇ ਇਹਦਾ ਕਿਸੇ ਦੇ ਹੱਥ ਵੱਸ ਨਹੀਂ ਨਾ ਹੈਗਾ। ਮਸ਼ੀਨਰੀ ਤਾਂ ਕਦੋਂ ਵੀ ਖਰਾਬ ਹੋ ਸਕਦੀ ਹੈ। ਤੁਹਾਡੇ ਹੱਥ ਮਖਤਿਆਰੀ ਹੈ ਨਾ ਸਾਰੇ ਕਾਸੇ ਦੀ, ਤੁਹਾਨੂੰ ਤਾਂ ਲੱਗਦਾ ਹੈ।
ਹੁਣ ਤਾਂ ਫਿਰ ਦਿਨ ਛਿਪ ਗਏ ਜਮੀ।
ਫਿਰ ਉਹ ਉਡੀਕ ਉਡੀਕ ਕੇ ਗਏ ਆ ਤੁਹਾਨੂੰ।
ਹਜੇ ਦਾਲ ਪਾਣੀ ਵੀ ਧਰਨਾ, ਲਿਆਊਗਾ ਕੋਈ?
ਕੌਣ ਲੈ ਕੇ ਆਊਗਾ?
ਮਨਜੀਤ।
ਨਹੀਂ, ਮਨਜੀਤ ਤਾਂ ਨਹੀਂ ਲੈ ਕੇ ਆਉਂਦਾ ਸਬਜ਼ੀ। ਤੁਸੀਂ ਗਏ ਤਾਂ ਹੈਗੇ ਸੀ ਮੰਮੀ ਹੁਣ ਮਾ- ਤੁਸੀਂ ਮੋੜ ਗਏ ਸੀ, ਸਬਜ਼ੀ ਲੈ ਆਉਂਦੇ ਫਿਰ।
ਉਹ ਫਿਰ ਮੈਂ ਤਾਂ ਗੰਢੇ ਜਿਹੇ ਧਰ ਧਰ ਲਾਂਗੇ। ਮੈਂ ਹੁਣ ਕਾਹਦੀ ਲਿਆ ਦੇ ਤੁਹਾਨੂੰ ਰੋਜ਼ ਸਬਜ਼ੀਆਂ?
ਮੈਂ ਇੱਕ ਛੋਟਾ ਜਿਹਾ ਕੱਦੂ ਜਿਹਾ ਤੇ ਆ ਗਿਆ ਸੀ ਉਧਰੋਂ, ਮੈਂ ਤੋੜ ਕੇ ਰੱਖਤਾ ਸੀਗਾ। ਮੈਂ ਚੱਲ ਕੀ ਆ, ਮੰਮੀ ਲੈ ਆਉਣ ਕੋਈ ਸਬਜ਼ੀ ਆਉਂਦੀ।
ਮੇਰੇ ਤਾਂ ਸਲਾਹ ਦੀ ਗੰਢੇ ਹੀ ਬਣਾ ਲਾਂਗੇ।
ਤੁਹਾਡੀ ਮਰਜ਼ੀ ਹੈ। ਸੂਤੀ ਦੁਪੱਟੇ ਲੈ ਕੇ ਨਹੀਂ ਆਏ ਮੰਮੀ?
ਮੈਂ ਹੁਣ ਦੁਪੱਟੇ ਕਾਹਦੀ ਲਿਆ ਦੇ? ਸੌਦਾ ਲਿਆਵਾਂ ਕਿ ਦੁਪੱਟੇ ਲਿਆ ਕੇ ਦੇਵਾਂ ਤੁਹਾਨੂੰ?
ਦੁਪੱਟੇ ਤਾਂ ਮੰਮੀ ਹੁਣ ਸੂਤੀ ਚਾਹੀਦੇ ਨੇਗੇ, ਸਾਰਾ ਦਿਨ ਗਰਮੀ 'ਚ ਕੰਮ ਕਰਦੇ ਆ ਇਹ। ਖੜਦੇ ਨਹੀਂ ਕਰਦੇ ਨੀ ਇਹ ਖੜਦੇ ਨਹੀਂ ਕਰਦੇ ਨਹੀਂ ਹੈਗੇ ਸਿਰ ਤੇ।
ਘਰ ਵਾਲੇ ਤੁਹਾਡੇ ਕਿੱਧਰ ਗਏ ਪਹਿਲਾਂ ਵਾਲੇ? ਆਦੇ ਪਹਿਲਾਂ ਵਾਲੇ ਲੈ ਲਓ ਕੱਢ ਕੇ।
ਉਹ ਤਾਂ ਮੰਮੀ ਹੁਣ ਉਹੀ ਹੋ ਗਏ ਨਾ, ਪੁਰਾਣੇ ਜਿਹੇ ਹੋ ਗਏ।
ਕੁਛ ਨਹੀਂ ਹੋਇਆ।
ਪਰ ਵਾਲੇ ਕਿੱਥੇ ਹੁਣ ਲੋਟ ਆਉਂਦੇ ਆ, ਘਸ ਗਏ। ਪਰ ਥੋੜੀ ਗਰਮੀ ਜਦੋਂ ਝੋਨੇ ਵੇਲੇ ਉਹੀ ਰੱਖਿਆ, ਸਾਰਾ ਦਿਨ ਤਾਂ ਚਾਹ ਪਾਣੀ ਨਹੀਂ ਲੋਟ ਆਉਂਦਾ ਹੈਗਾ। ਜਦੋਂ ਝੋਨਾ ਲਾਉਣ ਲੱਗ ਜਾਣਗੇ ਹੁਣ ਚੁੱਲ੍ਹੇ 'ਚ ਹੀ ਨਿਕਲ ਜਾਂਦਾ ਸਾਰਾ ਦਿਨ।
ਕੁਛ ਨਹੀਂ ਹੋਇਆ, ਉਹੀ ਲੈ ਉਹੀ ਲੈ ਲਓ ਕੱਢ ਕੇ ਆਦੇ। ਮੈਂ ਕਿੱਥੇ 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 ਪੈਸੇ ਲਾਵਾਂ?
ਬਾਹਲਾ ਉਹ ਕਰਦੇ ਹੋਗੇ।
ਘਰ ਦਾ ਸੌਦਾ ਹੀ ਨਹੀਂ ਲੋਟ ਆਉਂਦਾ।
ਠੀਕ ਆ, ਚਲੋ ਦੇਖਦੀ ਆ ਫਿਰ ਮੈਂ ਕੱਦੂ ਕੁੱਦੂ ਕੱਟ ਲੈਂਦੀ ਹਾਂ। ਕਾਹਦੀ ਬਣਾਉਣੀ ਹੁਣ ਸਬਜ਼ੀ? ਕੱਦੂ ਬਣਾ ਲਾ।
ਗੰਢੇ ਜਿਹੇ ਲਈ ਸੀ ਮੈਂ ਤਾਂ।
ਕੱਦੂ ਤਾਂ ਛੋਟਾ ਹੋਊਗਾ, ਫਿਰ ਗੰਢੇ ਪਾਉਣੇ ਪੈਣਗੇ। ਚਲੋ ਮੈਂ ਤੜਕੇ, ਹਾਂ ਮੈਂ ਤੜਕੇ ਬਣਾ ਛੱਡਤਾ ਬਸ।
ਫਿਰ ਹੁਣ ਤਾਂ ਉੱਠ ਖੜਾ, ਹੁਣ ਤਾਂ ਛੱਡ ਪਰੇ ਹੁਣ ਤਾਂ ਇਹਨਾਂ ਨੂੰ।
ਮੰਮੀ ਗ- ਗੰਢੇ ਦੀ ਬਣਾਉਣੀ ਹੈ ਸਬਜ਼ੀ?
ਮੈਂ ਤਾਂ ਥੱਕ ਗਈ ਪਰਮਜੀਤ ਬਾਹਰੋਂ ਆਉਂਦੀ।
ਗੰਡੇ ਦੀ ਬਣਾਉਣੀ ਹੈ ਕੱਲਿਆਂ ਦੀ ਸਬਜ਼ੀ?
ਹਾਂ, ਪਰਮਜੀਤ ਉਹ ਕੰਢਿਆਂ ਦਾ ਬਣਾ ਲਾ, ਹਨੇਰਾ ਨਾ ਕਰਿਓ।
ਨਾ ਨਹੀਂ ਰਸਮ।
ਸਕੰਜ ਵੀ ਬਣਾ ਦੇ ਮੇਰੇ ਖਾਤਰ।
ਤੇ ਫਿਰ ਮੰਮੀ ਨਿੰਬੂ ਤਾਂ ਹੈ ਨਹੀਂ, ਨਿੰਬੂ ਲੈਣੇ ਤੁਸੀਂ ਅੱਜ? ਆ ਜਾਂਦੇ ਤੁਸੀਂ।
ਇਹ ਤੇ ਫਰਿੱਜ 'ਚ ਦੇਖ ਲਓ।
ਨਿੰਬੂ ਹੈ ਹੀ ਨਹੀਂ ਘਰੇ। ਮੈਂ ਤੁਹਾਨੂੰ ਲਿਖਾਇਆ ਸੀ ਤੁਹਾਨੂੰ ਸਾਰਾ ਕੁਝ ਮੈਂ ਵੀ ਭਾਈ ਸਾਰਾ ਕੁਝ ਲੈ ਕੇ ਆਏ ਮੰਮੀ।
ਤੂੰ ਤਾਂ ਸਭ ਤੋਂ ਦੀ ਮੁਕਾ ਦੇਣੀ ਹੋ। ਆਏ ਤੇ ਨਹੀਂ ਕੋਈ ਚੀਜ਼ ਮੁੱਕਦੀ ਹੁੰਦੀ।
ਨਿੰਬੂ ਨੂੰਬੂ ਕੁਝ ਨਹੀਂ ਹੈਗਾ। ਠੰਡੇ ਤੁਸੀਂ ਕਹਿੰਦੇ ਠੰਡੇ ਨਹੀਂ ਲੈ ਕੇ ਆਏ, ਫਿਰ ਨਿੰਬੂ ਵੀ ਨਹੀਂ ਲੈ ਕੇ ਆਏ ਤੁਸੀਂ? ਨਿੰਬੂ ਨੂੰਬੂ ਤਾਂ ਲੈ ਕੇ ਆਉਂਦੇ ਮੰਮੀ। ਮੈਂ ਕਾਹਦਾ ਬਣਾਵਾਂ ਫਿਰ ਹੁਣ?
ਫਿਰ ਇੱਥੋਂ ਮੰਗਾ ਲਾ, ਹੁਣ ਮੈਂ ਕੀ ਕਰਾਂ?
ਮੈਂ ਹੁਣ ਇੱਥੇ ਕੋਈ ਨਹੀਂ ਜਾਣ ਵਾਲਾ, ਕੌਣ ਲੈ ਕੇ ਆਊਗਾ ਇੱਥੋਂ? ਨਾਲੇ ਉੱਥੇ ਜਾਂਦੇ ਦੁਕਾਨਾਂ ਤੇ ਸੋਹਣੇ ਲੱਗਦੇ ਆ ਆਪਾਂ। ਜੇ ਤੁਸੀਂ ਮੰਡੀ ਜਾ ਕੇ ਆਏ ਹੋ, ਨਿੰਬੂ ਨੂੰਬੂ ਤਾਂ ਲੈ ਆਉਂਦੇ। ਸਬਜ਼ੀ ਵੀ ਨਹੀਂ ਤੁਸੀਂ ਕੋਈ ਲੈ ਕੇ ਆਏ ਮੰਮੀ। ਹੁਣ ਮੈਨੂੰ ਐਂ ਦੱਸ, ਕੱਲੇ ਗੰਢੇ ਕੌਣ ਖਾਊਗਾ?
ਤੁਹਾਡਾ ਤਾਂ ਲੋਟ ਹੀ ਨਹੀਂ ਆਉਂਦਾ।
ਜਮੀ ਉਹ ਹੋਇਆ ਪਿਆ ਵਾ, ਬੜਾ ਔਖਾ ਹੋਇਆ ਪਿਆ। ਕੋਈ ਨੀ ਮੰਮੀ, ਫਿਰ ਮੈਂ ਆ ਜਾਂਦੇ ਮਨਜੀਤ ਨੂੰ ਮੈਂ ਮੰਗਾ ਲੂੰਗੀ ਉਹਨਾਂ ਤੋਂ। ਪੈਸੇ ਪੈਸੇ ਦੇ ਦਿਓ ਤੁਸੀਂ ਜਦੋਂ ਆ ਗਏ, ਲਿਆ ਦੇਣਗੇ।
ਮਨਜੀਤ ਕਿੱਥੇ ਗਿਆ?
ਉੱਥੇ ਗਏ ਨੇ ਮੈਨੂੰ ਲੱਗਦਾ, ਬਰਨਾਲੀ ਕੇ ਪੈਣੀ ਵਾਲੇ ਗਏ ਆ। ਕੋਈ ਨੀ ਮੈਂ ਬਣਵਾ ਬਣਾ ਦਿੰਦੀ ਹਾਂ ਮੰਮੀ।
ਮੈਂ ਤਾਂ ਦਮ ਲੈਣੀ ਆ ਮੈਂ ਤਾਂ।
ਕੋਈ ਨੀ, ਲੈ ਲਓ ਦਮ ਤੁਸੀਂ।
ਤੁਹਾਡਾ ਤਾਂ ਲੋਟ ਹੀ ਨਹੀਂ ਆਉਂਦਾ ਕਿਸੇ ਵੇਲੇ, ਸਾਰਾ ਖਾਣ ਨੂੰ ਭਾਲਦੀਆਂ ਨੇ ਹਰ ਵਕਤ।
ਦਾਲ ਨੀ ਪਾਣੀ ਨੀ ਹੈਗਾ ਤੇ ਸਾਰਾ ਦਿਨ ਚੌਧਰ ਝਾੜੀ ਜਾਊਗੀ।
ਮੈਂ ਕਿੱਥੋਂ ਲਿਆਦਾ ਤੁਹਾਨੂੰ ਸਾਰਾ ਦਿਨ?
ਥੱਕ ਗਈ ਜਮਾਂ।
ਗਰਮੀ ਇੰਨੀ ਪੈਂਦੀ ਹੈਗੀ।
ਕਿਵੇਂ ਬੇਬੇ ਬਾਹਰ ਬੈਠੀ ਆ?
ਕੋਈ ਬਹਿ ਗਈ ਉੱਥੇ ਮੈਂ ਤਾਂ।
ਮੰਡੀ ਜਾਏ?
ਹਾਂ, ਮੰਡੀ ਚ ਆਈ, ਸੌਦਾ ਲਈ ਸਾਰਾ।
ਅੱਛਾ, ਸਾਰਾ ਲੈ ਕੇ ਮਾੜਾ ਮੋਟਾ ਰਹਿ ਗਿਆ?
ਮਾੜਾ ਮੋਟਾ ਦੇਖੋ, ਪਰਮਜੀਤਾ ਜੀ ਆਖੀ ਜਾਂਦੀ ਆ, ਹੁਣ ਕੀ ਪਤਾ ਇਹਨਾਂ ਦਾ ਤਾਂ ਲੋਟ ਹੀ ਨਹੀਂ ਆਉਂਦਾ।
ਹੁਣ ਦੋ ਮਹੀਨੇ ਤਾਂ ਜਾਈਦਾ ਨਹੀਂ ਹੁਣ।
ਹੂੰ, ਉਹ ਤਾਂ ਮੈਨੂੰ ਪਤਾ ਹੀ ਹੈਗਾ।
ਹਾਂ, ਕਿ ਦੋ ਮਹੀਨੇ ਹੁਣ ਮੋਰੇ ਝੋਨਾ ਵੀ ਲਾਉਣ ਲੱਗ ਜਾਏਂਗੇ। ਮੈਂ ਤਾਂ ਹੁਣ ਤੇਲ ਲਿਆਂਗਾ, ਉਹ ਵੀ ਆਪੇ ਤੋਂ ਫੜ ਕੇ ਤੇਲ ਦੇ ਪੈਸੇ ਸੱਤ ਕੁ ਹਜ਼ਾਰ ਰੁਪਏ ਉਹਦੇ ਕੋਲ ਹੈਗਾ ਸੀਗਾ। ਤੇ ਤੂੰ ਆਪਦੀ ਚ ਅੰਦਰ ਜਿਹੜੇ ਸੀ ਆਪਣਾ ਸੰਦੂਕ ਦੀ ਚਾਬੀ ਸੀਗੀ,
ਅੱਛਾ।
ਮੰਮੀ ਨਿੰਬੂ ਤਾਂ ਹੈ ਨਹੀਂ ਸੀ, ਤੇਰਾ ਸਿੰਪਲ ਪਾਣੀ ਹੈ।
ਸੰਦੂਕ ਦੀ ਚਾਬੀ ਸੀ, ਉਹ ਪਤਾ ਨੀ ਤੂੰ ਕਿੱਥੇ ਰੱਖ ਗਈ,
ਹੂੰ।
ਕਿੱਥੇ ਰੱਖ ਕੇ ਗਈ ਸੀ ਚਾਬੀ ਉਹ?
ਚਾਬੀ ਵੀ ਮੈਂ ਰੱਖਦੀ ਜਿੱਥੇ ਰੱਖਣੀ ਆ, ਤੁਹਾਨੂੰ ਦੱਸਣੀ ਜ਼ਰੂਰੀ ਆ।
ਕਮਾਲ ਦੀ ਗੱਲ ਆ, ਜੇ ਅਸੀਂ ਸਾਨੂੰ ਪੈਸੇ ਦੀ ਲੋੜ ਪੈ ਜੇ ਫੇਰ ਅਸੀਂ ਕਿੱਥੋਂ ਮੰਗੀਏ?
ਕੋਈ ਨੀ, ਮੈਂ ਦੇ ਦੂੰਗੀ ਫਿਰ ਪੈਸੇ।
ਆ ਦੇ ਤਾਂ ਦਵਾਂਗੇ ਅਸੀਂ, ਐਂ ਤਾਂ ਨਹੀਂ ਕਹਿੰਦੇ ਨਹੀਂ ਦਿੰਦੇ। ਤੂੰ ਮਾੜਾ ਮੋਟਾ ਪੰਜ ਸੱਤ ਹਜ਼ਾਰ ਰੁਪਏ ਪਰਮਜੀਤ ਨੂੰ ਫੜਾਇਆ ਕਰ।
ਪਰਮਜੀਤ ਤਾਂ ਸਾਰੇ ਲਾ ਦੂਗੀ। ਐ ਉਹ ਤਾਂ ਪੂਰੀ ਖੁੱਲੀ ਹੈ ਪੈਸੇ ਲਾਉਣ ਨੂੰ।
ਐਂ ਕਿਵੇਂ ਲਾ ਦੂਗੇ? ਦਿਮਾਗ 'ਚ ਫਰਕ ਹੈ, ਉਹ ਦਿਮਾਗ 'ਚ ਫਰਕ ਹੈਗਾ। ਖੁ- ਕਿੱਥੇ ਪੈਸੇ ਲਾਉਂਦੀ ਆ ਉਹ?
ਉਹ ਤਾਂ ਬਾਹਲੀ ਖੁੱਲੀ ਹੈ ਲਾਉਣ ਚ ਪੈਸੇ।
ਸਾਰਾ ਕੰਮ ਕਰਦੀ ਘਰ ਦਾ। ਹੁਣ ਪਹਿਲਾਂ ਅਹ, ਕੱਪੜੇ ਅਹ, ਸਿਉਂਤੇ ਉਹਨੇ ਮੈਨੂੰ ਫੋਨ ਕਰਿਆ ਕਿ ਮੈਂ ਕੱਪੜੇ ਸਿਉਂਈ ਨਹੀਂ, ਪਹਿਲਾਂ ਨੀਰਾ ਪਾਇਆ, ਫਿਰ ਕੱਪੜੇ ਸਿਉਂਤੇ, ਹੁਣ ਸਬਜ਼ੀ ਨੂੰ ਲੱਗ ਗਈ। ਤੇ ਤੁਸੀਂ ਹੁਣ ਆ ਕੇ ਰੋਬ ਝਾੜਨ ਲੱਗ ਗਈ। ਮੈਨੂੰ ਕਹਿੰਦੇ ਅਹ, ਮਾਤਾ ਮੇਰੇ ਤੇ ਰੋਬ ਝਾੜਦੀ ਸੀਗੀ।
ਦਾਲ ਨਹੀਂ ਰੋਟੀ ਨਹੀਂ ਬਣਾਈ, ਫਿਰ ਹੁਣ ਰੋਬ ਤੇ ਝਾੜਨਾ ਹੀ ਸੀ ਤੇ ਮੈਂ ਮੰਮੀ ਸੀ ਧਰੀ ਬੈਠੀ ਐ, ਸਿਉਂਦੀ ਨਹੀਂ ਕਰਦੀ ਨਹੀਂ।
ਤੁਸੀਂ ਮੈਨੂੰ ਐਂ ਆਖਿਆ ਸੀ, ਕਹਿੰਦੇ ਕਬੀਲਦਾਰੀ ਮੈਨੂੰ ਫੜਾਓ, ਮੈਂ ਆਪੇ ਚਲਾਉਂਗੀ। ਇੰਨਾ ਕੁ ਦੁੱਖ ਹੁੰਦਾ ਕਬੀਲਦਾਰੀ ਦਾ। ਹੂੰ।
ਸਾਰਾ ਦਿਨ ਕਦੇ ਚੁੰਨੀਆਂ ਲਿਆ ਦਿਓ, ਕਦੇ ਕੁਛ ਲਿਆ ਦਿਓ।
ਇਹ ਤਾਂ ਹੁਣ ਚੱਲੂ ਚੱਲੂ ਚੁੰਨੀਆਂ ਦਾ ਸਾਰਾ ਕੁਝ, ਇਹ ਤਾਂ ਲਿਆਉਣੀਆਂ ਪੈਣਗੀਆਂ ਜਦੋਂ ਕੰਮ ਕਰਦੀਆਂ ਉਹ।
ਮੈਂ ਹੁਣ ਕਿੱਥੋਂ ਲਿਆ ਦੇ ਇਹਨਾਂ ਨੂੰ ਸਾਰਾ ਦਿਨ?
ਐ ਨਹੀਂ ਚੱਲਦਾ ਹੁੰਦਾ ਬੇਬੇ, ਤੂੰ ਐ ਨਾ ਘਬਰਾਇਆ ਕਰ। ਇਹਦਾ ਹੁਣ ਕਬੀਲਦਾਰੀ ਤੈਨੂੰ ਸਾਂਭਣੀ ਪੈਣੀ ਆ ਹੁਣ ਸਾਰਾ ਕੁਝ।
ਨ- ਘਾਟੇ ਨਫੇ ਨੁਕਸਾਨ ਸਾਰੇ ਇਹਦੇ ਜਰਨੇ ਪੈਣਗੇ ਤੁਹਾਨੂੰ।
ਕਦੇ ਤੇਲ ਦੇ ਖਰਚੇ, ਕਦੇ ਇੰਨੇ ਪੈਸੇ ਦੇ ਦਿਓ।
ਇਹ ਤਾਂ ਹੁਣ ਲੈ ਮਹਿੰਗਾਈ ਹੋ ਗਈ, ਹੁਣ ਜਿਹੜਾ ਆਪਣਾ ਅ, ਫਸਲ ਦਾ ਹੈਗਾ, ਫਸਲ ਦੇ ਤੇਲ ਵੀ ਮਚੂਗਾ ਤੇ ਲੇਬਰ ਨੂੰ ਵੀ ਦੇਣੇ ਪੈਣਗੇ ਤੇ ਝੋਨੇ ਸਪਰੇਅ ਵੀ ਹੋਊਗੀ। ਹਜੇ ਤਾਂ ਸ਼ੁ- ਸ਼ੁਰੂਆਤ ਹੋਈ ਹੈ ਇਹ ਤਾਂ।
ਹੈ ਹੀ ਨਹੀਂ ਇੰਨੇ ਪੈਸੇ ਮੇਰੇ ਕੋਲ।
ਹੈ ਕਿਉਂ ਨਹੀਂ ਕਿ ਤੇਰੇ ਕੋਲ ਸਾਰਾ ਕੁਛ ਹੈਗਾ, ਤੂੰ ਐਵੇਂ ਬਾਹਲਾ ਨਾ ਹੋ ਕਰਿਆ ਕਰ, ਪੈਸੇ ਦੇ ਦਿਆ ਕਰ। ਵੀ ਪਤਾ ਕੀ, ਨਾਲ ਤਾਂ ਆਪਾਂ ਦੇਣੇ ਆ ਜਿਹੜੇ ਝੋਨਾ ਲਾ ਕੇ ਜਾਣਗੇ ਲੇਬਰ ਉਹਨੂੰ ਦੇਣੇ ਪੈਸੇ, ਤੇ ਨਾਲੇ ਦੇਣੇ ਆਪਾਂ ਜਿਹੜੇ ਹੁਣ ਤੇਲ ਲਿਆਂਦਾ ਪਾਪੇ ਨੂੰ ਪਤਾ ਨੀ ਕਿੱਥੋਂ ਫੜੇ ਹੋਣਗੇ ਉਹ, ਤੇ ਨਾਲੇ ਜਿਹੜੇ ਆਪਾਂ ਕਣਕ ਵਢਾਈ ਆ ਤੇ ਅਹ, ਤੂੜੀ ਬਣਵਾਈ ਉਹਨਾਂ ਨੂੰ ਵੀ ਦੇਣੇ ਹੈਗੇ। ਪਰਮਜੀਤ ਨੇ ਮੈਨੂੰ ਫੋਨ ਕਰਿਆ, ਮੈਂ ਉਹਨੂੰ ਪੁੱਛਦਾ ਕੀ ਕਹਿੰਦੇ ਹੈਗੇ।
ਤੁਹਾਡਾ ਨਹੀਂ ਲੋਟ ਆਉਂਦਾ, ਪੈਸੇ ਹੀ ਪੈਸੇ ਕਰੀ ਜਾਂਦੇ ਸਾਰਾ ਦਿਨ। ਮੈਂ ਕੀ ਕਰਾਂ ਤੁਹਾਨੂੰ?
ਕੀ ਬਣਾਈ ਜਾਂਦੇ ਸੀ?
ਸਬਜ਼ੀ ਬਣਾਉਂਦੇ ਸੀ।
ਪਰਮਜੀਤ ਤਾਂ ਹੁਣ ਕਹਦੂਗੀ ਹੁਣ ਹੋਰ ਲਿਆਓ।
ਤੇ ਆ ਮਾਂ ਤਾਂ ਬਾਲੇ ਗੁੱਸੇ 'ਚ ਹੋ ਰਹੇ ਆ।
ਆਈ ਹੈ ਪਤਾ ਨਹੀਂ ਕਾਹਤੋਂ, ਮੈਨੂੰ ਵੀ ਕਹਿੰਦੇ ਸਬਜ਼ੀ ਨਹੀਂ ਬਣਾਈ, ਲੇਟ ਕਰਤੀ, ਪਾਣੀ ਨਹੀਂ ਪਿਆ ਮੱਝਾਂ ਨੂੰ, ਉੱਥੇ ਗਏ ਸੀਗੇ, ਸ਼ਹਿਰ ਗਏ ਸੀ, ਤੇ ਐ ਨਹੀਂ ਕਰਿਆ ਪਾਣੀ ਕਰਿਆ, ਬੜਾ ਕੁਛ ਬੋਲਿਆ।
ਹੂੰ
ਨਾਲੇ ਮੈਂ ਮੱਝਾਂ ਨੂੰ ਪਹਿਲਾਂ ਪਾਣੀ ਅਹ, ਸੰਨੀ ਲਾਈ, ਫਿਰ ਮੈਂ ਪਾਣੀ ਪਿਆਇਆ, ਬਾਅਦ ਚ ਮੈਂ ਸੂਟ ਸਿਉਣ ਲੱਗ ਗਈ ਹਨਾ। ਫਿਰ ਵੀ ਪਤਾ ਨਹੀਂ ਆਏ ਉਹ ਕਰਦੇ ਹੈਗੇ।
ਹੂੰ ਚੌਧਰ ਜ਼ਿਆਦਾ ਕਰ ਲੱਗੀ। ਚਲ ਮੈਂ ਜਾਨਾ ਗਾ ਕਿਰਾਂ।
ਚਲੋ ਐਂ ਕਹਿੰਦੇ ਵੀ ਵੱਡੇ ਹੈਗੇ ਨਾ, ਤਾਂ ਇੱਜ਼ਤ ਕਰਦੇ ਹੈਗੇ।
ਹੂੰ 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 ਮੈਂ ਜਾ ਕੇ ਆਉਣਾ ਕਿਤੇ ਉੱਥੇ।
ਬਹਿ ਜਾ ਭੈਣੇ।
ਬੈਠੀ ਭੈਣੇ। ਮੈਂ ਤਾਂ ਹਾਂ ਭੈਣੇ, ਜਾਏ।
ਜਾਈ ਪਿੰਡ? ਹਾਂ, ਕੀ ਕੁਛ ਲਿਆਈ?
ਪਿੰਡ ਮੈਂ ਤਾਂ ਬਲਾਈ ਕੁਛ ਲਈ ਭੈਣੇ।
ਫਿਰ ਤਾਂ ਮੈਨੂੰ ਮੈਂ ਵੀ ਜਾਊਂ।
ਜਾਏ ਭੈਣੇ। ਭੈਣੇ, ਮੈਂ ਤਾਂ ਬਲਾਈ ਸੋਹਣਾ ਸੂਟ ਦਿੱਤਾ ਗਾ। ਮੇਰੇ ਭਰਜਾਈਆਂ ਤਾਂ ਐਡੀਆਂ ਚੰਗੀਆਂ ਨੇ ਭਤੀਜ ਨੂੰ, ਹਾਂ, ਬਾਹਲੀਆਂ ਚੰਗੀਆਂ ਨੇ ਭਤੀਜ ਨੂੰ।
ਵਧੀਆ ਨੇ ਤੇਰੀ ਆਪਣੀ ਭਤੀਜ ਨੂੰ? ਹਾਂ, ਅੱਛਾ, ਮੈਂ ਮੈਂ ਪੰਜ ਵਾਲੀ ਬੱਸ ਮੈਂ ਵੀ ਜਾਣੀ ਹਾਂ,
ਹਾਂ ਹਾਂ ਹਾਂ।
ਮੈਂ ਵੀ ਜਾਊਂ। ਮੈਂ ਤਾਂ ਜਾਣੀ ਹਾਂ ਪਰਮਜੀਤ ਨੂੰ ਕਹਿ ਕੇ, ਮੇਰੀਆਂ ਤਾਂ ਸਹੇਲੀਆਂ ਸੂਟ ਲਿਆਈਆਂ। ਪਰਮਜੀਤ, ਮੈਂ ਜਾਣੀ ਹੈਗੀ ਅੱਜ ਪੇਕੀ ਜਾ ਕੇ ਆਉਣੀ ਆ।
ਹਾਂ ਹਾਂ ਮੰਮੀ, ਕਿੱਧਰ? ਕਿਵੇਂ?
ਮੈਂ ਪੇਕੀ ਜਾ ਕੇ ਆਉਣੀ ਆ ਫਿਰ ਨਾਨਕੇ।
ਅੱਛਾ, ਜਾ ਆਓ।
ਹਾਂ, ਕੋਈ ਸੂਟ ਸਾਟ ਲਿਆਉਂ, ਬਣਾਈ ਚੰਗੇ ਨੇ ਮੇਰੇ ਭਤੀਜ ਨੂੰ। ਹਾਂ,
ਅੱਛਾ ਅੱਛਾ, ਕੋਈ ਨਾ ਜਾ ਆਓ। ਤੇ ਪਹਿਲਾਂ ਦੱਸੇ ਨਹੀਂ ਤੁਸੀਂ।
ਫਿਰ ਤੁਹਾਨੂੰ ਦੱਸੀ ਤਾਂ ਨਹੀਂ ਫਿਰ ਮੈਂ ਜਾਣੀ ਆ।
ਤੇ ਪੈਸੇ ਦੇ ਜਾਓ ਮੰਮੀ, ਕਈ ਵਾਰ ਲੋੜ ਪੈ ਜਾਂਦੀ ਹੈ।
ਹੈ ਨਹੀਂ ਪੈਸੇ ਤੁਹਾਡਾ, ਤੁਹਾਡਾ ਨਹੀਂ ਲੋਟ ਆਉਂਦਾ।
ਪੰਜ ਸੱਤ ਹਜ਼ਾਰ ਰੁਪਏ ਦੇ ਜਾਂਦੇ, ਮੈਂ ਤਾਂ ਕਹਿੰਦੀ ਸੀ।
ਸਾਰਾ ਸੌਦਾ ਲਿਆਂਦਾ ਪਿਆ, ਕੱਪੜੇ ਕੁੱਪੜੇ ਧੋ ਲਿਓ।
ਕੋਈ ਨਹੀਂ,
ਸਾਰੇ ਪੈਸੇ ਪੈਸੇ ਕਰੀ ਜਾਂਦੀ ਹੈ। ਉਹ ਲੱਗ ਗਿਆ।
ਮਰਜ਼ੀ ਹੈ।
ਚੰਗਾ ਪੁੱਤ, ਜਾਨੀ ਆ।
ਚੰਗਾ ਮੰਮੀ। ਐ ਨਹੀਂ ਹੈਗਾ ਵੀ ਕੋਈ ਪੈਸਾ ਫੜਾ ਜਾ ਪੰਜ ਸੱਤ ਹਜ਼ਾਰ ਰੁਪਇਆ ਘਰੇ, ਕ- ਕੱਪੜੇ ਧੋ ਲਿਓ।
ਪਰਮਜੀਤ, ਮੈਂ ਤਾਂ ਜਾ ਆਈ, ਜਾ ਆਈ।
ਹਾਂ ਬੇਬੇ, ਆਹ ਕਿਵੇਂ ਚੱਕੀ ਬੈਠੇ ਹੋ ਝੋਲਾ ਜਿਹਾ?
ਜਾਈ ਪੁੱਤ, ਮੈਂ ਪੇਕੇ ਜਾਈ।
ਤੇ ਕਦੋਂ ਜਾਈ ਤੂੰ?
ਆ, ਅੱਜ ਹੀ ਜਾਈ ਬਸ।
ਤੇ ਫਿਰ ਮੁੜ ਵੀ ਆਈ ਤੂੰ ਛੇਤੀ?
ਹੋਰ।
ਕਿਉਂ?
ਆ ਲਓ।
ਆਦਰ ਮਾਣ ਮੇਲਾ ਚੰਗਾ ਹੋਇਆ ਲੱਗਦਾ ਉੱਥੇ।
ਤੁਸੀਂ ਪੀਣਾ ਪਾਣੀ?
ਬਸ ਬਸ।
ਨਾ ਫਿਰ ਇੰਨੇ ਦਿਨ ਛਿਪਦੇ ਨੂੰ ਬੜੀਆਂ ਘਰੇ, ਤੜਕੇ ਕੀ ਦਿਨ ਨਹੀਂ ਚੜਦਾ ਸੀ?
ਬਸ ਪੁੱਤ, ਫਿਰ ਆਈ ਆ ਗਈ ਮੈਂ ਤਾਂ।
ਮੈਨੂੰ ਫੋਨ ਆਇਆ ਉਹਨਾਂ ਦਾ।
ਹੂੰ।
ਤੇ ਮੈਂ ਕਿਹਾ ਮੰਮੀ ਇੱਥੇ ਵੀ ਐਂ ਕਰਦੀ ਸੀ ਮੇਰੇ ਨਾਲ, ਉੱਥੇ ਨਹੀਂ ਮੰਮੀ ਆਪਦਾ ਘਰ ਹੀ ਕੰਮ ਆਉਂਦਾ ਹੁੰਦਾ ਨਾਲੇ।
ਉਹ ਤਾਂ ਪਤਾ ਹੀ ਹੈ ਪੁੱਤ।
ਤੇ ਫਿਰ ਹੁਣ ਉੱਥੋਂ ਉਹਨਾਂ ਨਾਲ ਲੜਾਈ ਕਰਕੇ ਆਈ ਐ ਐਡੀ ਛੇਤੀ, ਫਿਰ ਕੀ ਹਰੇਕ ਸਮੇਂ ਚੌਧਰ ਨਹੀਂ ਚੱਲਦੀ ਹੁੰਦੀ, ਘਰੇ ਹੀ ਚੱਲਦੀ ਹੁੰਦੀ ਹੈਗੀ।
ਉਹ ਤਾਂ ਪਤਾ ਹੀ ਹੈਗਾ।
ਪਤਾ ਹੁੰ- ਪਤਾ ਹੁੰਦਾ ਫਿਰ ਤੂੰ ਉੱਥੇ ਨਾ ਜਾਂਦੀ ਨਾ, ਉੱਥੇ ਚੌਧਰ ਨਾ ਨਾ ਕਰਦੀ।
ਮੈਂ ਆਖਿਆ ਵੀ ਅਚਾਨਕ ਹੀ ਮੰਮੀ ਚੱਕ ਗਈ, ਚੱਕ ਕੇ ਝੋਲਾ ਚੱਲ ਪਈ ਤੇ ਹੁਣ ਦਿਨ ਛਿਪਦੇ ਨਾਲ ਮੁੜ ਕੇ ਆਈ ਆ, ਤੂੰ ਸਵੇਰੇ ਆ ਜਾਂਦੀ, ਐਡੀ ਕੀ ਕਾਹਲੀ ਸੀ? ਉਹਨਾਂ ਨੇ ਮੈਨੂੰ ਫੋਨ ਕਰਿਆ, ਕਹਿੰਦੇ ਸਾਡੇ ਨਾਲ ਲੜ ਕੇ ਗਈ ਆ ਭੂਆ, ਇਹੀ ਗੱਲ ਆ ਨਾ? ਕਿਉਂ ਕਾਹਦੇ ਪਿੱਛੇ ਮੰਮੀ?
ਜਿਹੜੀ ਘਰੇ ਚੌਧਰ ਕਰਦੀ ਉੱਥੇ ਕਰਨ ਲੱਗ ਗਈ ਹੋਣੀ ਆ, ਅਗਲੇ ਨੇ ਟੱਕਰਦੀ ਹੋਣੀ ਆ। ਆ, ਉਹਨਾਂ ਉਹਨਾਂ ਦੀਆਂ ਨੂੰਹਾਂ ਨਾਲ।
ਹੁਣ ਚੁੱਪ ਕਰਕੇ ਬਹਿ ਗਏ ਤੁਸੀਂ, ਤੜਕੇ ਆ ਜਾਂਦੀ ਫਿਰ, ਤੇਰੇ ਭਰਾ ਦਾ ਘਰ ਸੀ, ਇੰਨੇ ਲੜ ਕੇ ਥੋੜੀ ਨਿਕਲਣਾ ਸੀਗਾ। ਉਹਨਾਂ ਨੇ ਮੈਨੂੰ ਫੋਨ ਕਰਿਆ ਵਿਚਾਰੀਆਂ ਨੇ।
ਹੁਣ ਟਾਈਮ ਬਦਲ ਗਿਆ, ਉਹ ਉਹ ਚੌਧਰਾਂ ਚੁਧਰਾਂ ਹੁਣ ਛੱਡਣੀਆਂ ਪੈਣੀਆਂ ਘਰੇ ਵੀ ਤੇ ਅ, ਬਗਾਨੇ ਘਰੇ।
ਘਰੇ ਚੱਲ ਜਾਂਦੀ ਹੁੰਦੀ ਹੈਗੀ ਮਾੜੀ ਮੋਟੀ, ਉਹ ਵੀ ਅੱਜ ਕੱਲ ਕੋਈ ਨਹੀਂ ਚੱਲਦਾਗਾ, ਇਹ ਤਾਂ ਅਸੀਂ ਆ ਜਿਹੜੇ ਚੱਲੀ ਜਾਂਦੇ ਆ।
ਘਰੇ ਮਾੜੀ ਮੋਟੀ ਚੱਲ ਜਾਂਦੀ ਆ, ਕੋਈ ਨਹੀਂ ਚੱਲਦਾ ਉਹ। ਠੀਕ ਹੈ ਨਾ? ਹੁਣ ਸਿਆਣੀ ਬਣ ਜਾ, ਠੀਕ ਹੈ ਨਾ?
ਉੱਥੇ ਜਾ ਕੇ ਵੀ ਤੂੰ ਘਰ ਵਾਲੇ ਕੰਮ ਭਾਲਦੀ ਸੀਗੀ ਵੀ ਐਂ ਚੱਲੂਗਾ।
ਹਾਂ ਹਾਂ।
ਉਹ ਕਹਿੰਦੇ ਇਹੀ ਚੌਧਰ ਕਰਦੇ ਸੀ, ਤੁਹਾਨੂੰ ਕਹਿੰਦੇ ਤੁਸੀਂ ਜਿਹੜੇ ਇਹਦੇ ਨਾਲ ਕੱਟਦੇ ਹੋਗੇ।
ਫੋਨ ਵੀ ਕਰਤਾ ਮਗਰ।
ਤੇ ਹੋਰ
ਤੇ ਮੈਨੂੰ ਉਹਨਾਂ ਨੇ ਹੁਣੀ ਫੋਨ ਆਇਆ ਹੈਗਾ, ਤਾਂ ਹੀ ਮਨਜੀਤ ਦੇਖਣ ਗਿਆ ਸੀ, ਕਹਿੰਦਾ ਮੰਮੀ ਪਤਾ ਨਹੀਂ ਕਾਹਤੇ ਆਉਂਦੀ ਉਤਰ ਤਰ ਕੇ ਕਿਵੇਂ ਤੁਹਾਡੇ ਪਿੱਛੇ ਆਈ ਆਇਆ ਫਿਰ।
ਦੇਖ ਲਾ।
ਚੱਲ ਪਾਣੀ ਪੀ ਲੈ ਹੁਣ, ਚੰਗਾ।
ਪੀ ਲੋ।
ਸਤਿ ਸ਼੍ਰੀ ਅਕਾਲ ਜੀ। ਤੇ ਜੋ ਅਸੀਂ ਪਿਛਲੀ ਵੀਡੀਓ ਪਾਈ ਸੀਗੀ ਤੇ ਬੇਬੇ ਦਾ ਜਨਮ ਦਿਨ, ਉਹ ਤੇ ਜਿਨ੍ਹਾਂ ਨੇ ਕਮੈਂਟ ਭੇਜੇ ਨੇ, ਅਮਨਦੀਪ, ਤੇ ਉਦੋਂ ਬਾਅਦ ਹੈਗਾ ਗਾ ਆਪਣਾ ਖੁਸ਼ ਸਿੱਧੂ, ਜਗਦੀਪ ਸਿੰਘ, ਕਮਲਦੀਪ ਕੌਰ ਸਮਾਉਂ ਤੇ ਨੇ ਇਹ, ਤੇ ਰਾਣੀ ਕੌਰ ਭੈਣ ਜਿਹੜੀ ਸੰਦੋਹੇ ਤੋਂ, ਉਹਨਾਂ ਉਹਨਾਂ ਨੇ ਵੀ ਸਾਨੂੰ ਕਮੈਂਟ ਭੇਜਿਆ। ਹਿੰਮਤਵੀਰ ਸਿੰਘ ਸਿੱਧੂ, ਉਹਨਾਂ ਨੇ ਵੀ ਸਾਨੂੰ ਕਮੈਂਟ ਭੇਜਿਆ। ਤੇ ਜਿੰਨੇ ਕੁ ਰਹਿ ਗਏ ਉਦੋਂ ਬਾਅਦ ਅਸੀਂ ਅਗਲੀ ਵੀਡੀਓ ਤੋਂ ਬਾਅਦ ਅ, ਤੁਹਾਡੇ ਪੜਾਂਗੇ। ਬਹੁਤ ਬਹੁਤ ਧੰਨਵਾਦ ਜਿਹਨੇ ਕਮੈਂਟ ਕੀਤੇ ਆ। ਸਾਡੀਆਂ ਜਿਹੜੀਆਂ ਵੀਡੀਓ ਤੁਹਾਨੂੰ ਪਸੰਦ ਆ ਰਹੀਆਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਵੀਡੀਓ ਦੇਖ ਰਹੇ ਹੋ ਸਾਰੀਆਂ ਫੁੱਲ ਵਾਚ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਬਹੁਤ ਤੁਸੀਂ ਪਸੰਦ ਕਰ ਰਹੇ ਹੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।